ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ 450 ਸਾਲਾ ਸਥਾਪਨਾ ਦਿਵਸ ਬੜੇ ਜੰਗੀ ਪੱਧਰ ਤੇ ਮਨਾਇਆ ਜਾ ਰਿਹਾ ਹੈ। ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਹਰ ਜਥੇਬੰਦੀ ਨੂੰ, ਹਰ ਨਾਗਰਿਕ ਨੂੰ ਆਪਣੇ ਸੁਝਾਅ ਦੇਣ ਲਈ ਕਿਹਾ ਗਿਆ ਹੈ। ਹਵਾਰਾ ਕਮੇਟੀ ਵੱਲੋਂ ਇਸ ਪ੍ਰਤੀ ਆਪਣੇ ਸੁਝਾਅ ਵੀ ਦਿੱਤੇ ਗਏ ਨੇ। ਉਹਨਾਂ ਦੇ ਸੁਝਾਅ ਕੀ ਨੇ? ਪਰ ਉਹਨਾਂ ਸੁਝਾਵਾਂ ਦੇ ਵਿੱਚ ਇੱਕ ਗੱਲ ਖਾਸ ਕਹੀ ਗਈ ਹੈ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਏ। ਇਸ ਤੋਂ ਇਲਾਵਾ ਹੋਰ ਕੀ ਹੈ, ਗੱਲ ਕਰਨੇ ਆ ਹਵਾਰਾ ਕਮੇਟੀ ਦਾ ਪ੍ਰੋਫੈਸਰ ਬਲਜਿੰਦਰ ਸਿੰਘ ਨੇ। ਪ੍ਰੋਫੈਸਰ ਸਾਹਿਬ, ਤੁਹਾਡਾ ਸੁਝਾਅ ਤੁਸੀਂ ਦਿੱਤਾ ਹੈ ਕਿ ਅਨੰਦਪੁਰ ਸਾਹਿਬ ਦੀ ਧਰਤੀ ਬੜੀ ਪਵਿੱਤਰ ਧਰਤੀ ਹੈ, ਉਸ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਐਲਾਨਿਆ ਜਾਏ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਵੀ ਪਵਿੱਤਰ ਸ਼ਹਿਰ ਦਰਜਾ ਦਿੱਤਾ ਜਾਵੇ, ਜਿਹੜਾ ਕਿ ਬਾਰ-ਬਾਰ ਇਹ ਮਨਾਉਣ ਦੇ ਲਈ, ਸ਼ਤਾਬਦੀਆਂ ਮਨਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਇਸ਼ਤਿਹਾਰਾਂ ਰਾਹੀਂ ਸੁਝਾਅ ਮੰਗੇ ਜਾ ਰਹੇ ਨੇ। ਕੀ ਹੋਰ ਕੀ ਹੈ ਜੀ ਇਹਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ Dainik Savera ਟੀਮ ਦਾ ਕਿ ਇਹ ਦੋ ਇਤਿਹਾਸਿਕ ਦਿਹਾੜੇ ਇਹ ਸਾਡੀ ਵਿਰਾਸਤ ਨਾਲ ਸੰਬੰਧਿਤ ਨੇ, ਪੰਜਾਬ ਦੀ ਵਿਰਾਸਤ ਨਾਲ ਸੰਬੰਧਿਤ ਨੇ। ਔਰ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਜਿਹੜਾ ਹੈ ਸਾਲ ਮਨਾਇਆ ਜਾ ਰਿਹਾ ਹੈ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ 450 ਸਾਲਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ ਕਿ ਜਿਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀਗੀ ਤੇ ਉਸ ਵੇਲੇ ਮੈਨੀਫੈਸਟੋ ਦੇ ਵਿੱਚ ਇਹ ਚੀਜ਼ ਦਰਜ ਕੀਤੀ ਗਈ ਸੀਗੀ ਬੜੀ ਪ੍ਰੋਮੀਨੈਂਟਲੀ।
ਕਿ ਸ਼੍ਰੀ ਦਰਬਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਅਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕੀਤਾ ਜਾਏਗਾ, ਜੋ ਕਿ ਅੱਜ 3.5 ਸਾਲ ਹੋ ਚੁੱਕੇ ਨੇ ਔਰ ਅਜੇ ਤੱਕ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਦੀ ਸਰਕਾਰ ਨੇ ਇਹਦੇ ਬਾਰੇ ਕੋਈ ਕਦਮ ਨਹੀਂ ਚੁੱਕਿਆ। ਸੋ ਨੈਚੁਰਲੀ ਉਹਨਾਂ ਨੂੰ ਇਹ ਵੀ ਯਾਦ ਕਰਾਉਣਾ ਸਾਡਾ ਇੱਕ ਫਰਜ਼ ਬਣਦਾ ਸੀਗਾ। ਦੂਸਰੀ ਗੱਲ ਹੈਗੀ ਹੈ ਕਿ ਭਗਵੰਤ ਮਾਨ ਸਰਕਾਰ ਨੇ ਇੱਕ ਚੰਗੀ ਗੱਲ ਕੀਤੀ ਹੈ ਕਿ ਉਹਨਾਂ ਨੇ ਇਹ ਪੰਜਾਬ ਦੀ ਜਨਤਾ ਕੋਲੋਂ ਅਖਬਾਰਾਂ ਵਿੱਚ ਵੱਡੇ ਵੱਡੇ ਇਸ਼ਤਿਹਾਰ ਦੇ ਕਰਕੇ ਇਹ ਕਿਹਾ ਕਿ ਵੀ ਤੁਸੀਂ ਇਸ ਦੋ ਪਵਿੱਤਰ ਦਿਹਾੜਿਆਂ ਨੂੰ ਮਨਾਉਣ ਵਾਸਤੇ ਸਾਨੂੰ ਸੁਝਾਅ ਦਿਓ। ਤੋ ਸੁਝਾਵਾਂ ਦੇ ਵਿੱਚ ਵੀ ਅਸੀਂ ਆਪਣੀ ਉਹਨਾਂ ਨੂੰ ਚਿੱਠੀ ਭੇਜੀ ਹੈ ਜਥੇਦਾਰ ਹਵਾਰਾ ਕਮੇਟੀ ਵੱਲੋਂ, ਔਰ ਉਹਨਾਂ ਨੂੰ ਇਹ ਯਾਦ ਕਰਾਇਆ ਮੈਨੀਫੈਸਟੋ ਦੀ ਗੱਲ ਤੇ ਨਾਲ ਸੁਝਾਅ ਦਿੱਤੇ ਨੇ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਕਿਉਂ ਦਿੱਤਾ ਜਾਣਾ ਚਾਹੀਦਾ ਹੈ। ਉਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਪਹਿਲੀ ਗੱਲ ਤਾਂ ਹੈਗੀ ਹੈ ਕਿ ਇਹ ਸ਼ਹਿਰ, ਅੰਮ੍ਰਿਤਸਰ ਸ਼ਹਿਰ, ਗੁਰੂ ਰਾਮਦਾਸ ਜੀ ਸਿੱਖਾਂ ਦੇ ਚੌਥੇ ਗੁਰੂ ਸਾਹਿਬਾਨ ਨੇ ਇਹ ਸ਼ਹਿਰ ਵਸਾਇਆ ਔਰ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਇਸ ਸ਼ਹਿਰ ਦੇ ਵਿੱਚ ਸਿਰਜਣਾ ਕੀਤੀ। ਔਰ ਇੱਕ ਐਸਾ ਪਵਿੱਤਰ ਸਥਾਨ ਜੋ ਕਿ ਸਿੱਖਾਂ ਦਾ ਇੱਕ ਕੇਂਦਰੀ ਧਾਰਮਿਕ ਸਥਾਨ ਹੈ, ਔਰ ਇਸ ਤੋਂ ਇਲਾਵਾ ਇਹ ਉਹ ਸਥਾਨ ਹੈ ਜਿਹਦੇ ਕਿ ਚਾਰ ਦਰਵਾਜ਼ੇ ਜਿਹੜੇ ਨੇ ਉਹ ਨਾਰਥ, ਈਸਟ, ਵੈਸਟ, ਸਾਊਥ ਖੁੱਲ੍ਹੇ ਹੋਏ ਨੇ। ਔਰ ਉਹ ਇਸ ਕਰਕੇ ਖੁੱਲ੍ਹੇ ਦਰਵਾਜ਼ੇ ਨੇ ਕਿ ਇੱਥੇ ਨਾਰਥ, ਈਸਟ, ਵੈਸਟ, ਸਾਊਥ ਤੋਂ ਦੇਸ਼ ਵਿਦੇਸ਼ਾਂ ਤੋਂ ਲੋਕੀ ਆ ਕਰਕੇ ਇੱਕ ਰੂਹਾਨੀਅਤ ਦੇ ਘਰ ਦੇ ਵਿੱਚ ਆ ਕਰਕੇ ਇੱਕ ਬਰਾਬਰਤਾ ਦਾ ਅਤੇ ਰੂਹਾਨੀਅਤ ਦਾ ਸੰਦੇਸ਼ ਮਿਲਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਬਾਣੀ ਅੰਕਿਤ ਹੈ ਸਾਰੇ ਗੁਰੂ ਸਾਹਿਬਾਨ ਦੀ, ਭੱਟਾਂ ਦੀ ਅਤੇ ਜਿਹੜੇ ਭਗਤ ਸਾਹਿਬਾਨ ਨੇ ਉਹਨਾਂ ਸਾਰਿਆਂ ਦੀ, ਜਿਹਦੇ ਵਿੱਚ ਕਿ ਹਿੰਦੂ ਭਗਤ ਵੀ ਹੈਗੇ ਨੇ, ਮੁਸਲਿਮ ਭਗਤ ਵੀ ਹੈਗੇ ਨੇ, ਸਾਰਿਆਂ ਦੀ ਬਾਣੀ ਇਹ 'ਚ ਦਰਜ ਹੈਗੀ ਹੈ ਔਰ ਇੱਕ ਮਨੁੱਖਤਾ ਨੂੰ ਇੱਕ ਮੈਸੇਜ ਆਉਂਦਾ ਹੈ। ਸੋ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਇਸ ਵੇਲੇ ਦੇਖਿਆ ਜਾਏ, ਅੱਜ ਦੇ ਸੰਦਰਭ ਵਿੱਚ ਦੇਖਿਆ ਜਾਏ ਤਾਂ ਲੱਖਾਂ ਲੋਕੀ ਜਿਹੜੇ ਨੇ ਦੇਸ਼ਾਂ ਵਿਦੇਸ਼ਾਂ ਤੋਂ ਆ ਕਰਕੇ ਇੱਥੇ ਦਰਸ਼ਨ ਕਰਨ ਲਈ ਆਉਂਦੇ ਨੇ, ਔਰ ਇੱਥੇ ਤੱਕ ਕਿ ਵਿਦੇਸ਼ਾਂ ਦੇ ਜਿਹੜੇ ਡਿਗਨਿਟਰੀਜ਼ ਨੇ ਉਹ ਵੀ ਜਿਸ ਵੇਲੇ ਇੱਥੇ ਇੰਡੀਆ 'ਚ ਆਉਂਦੇ ਨੇ ਤਾਂ ਉਹ ਅੰਮ੍ਰਿਤਸਰ ਨੂੰ ਆਪਣਾ ਇੱਕ ਜਿਹੜਾ ਹੈ ਸਥਾਨ ਚੁਣਦੇ ਨੇ ਜਿੱਥੇ ਆ ਕਰਕੇ ਉਹ ਮੱਥਾ ਟੇਕਦੇ ਨੇ। ਇਹਦੇ ਇਲਾਵਾ ਅੰਮ੍ਰਿਤਸਰ ਸ਼ਹਿਰ ਜਿਹੜਾ ਹੈ ਇੱਕ ਮਨੁੱਖਤਾ ਦੀ ਇੰਟੈਗ੍ਰੇਸ਼ਨ ਦਾ ਮੈਸੇਜ ਵੀ ਦਿੰਦਾ ਹੈ, ਕਿਉਂਕਿ ਇੱਥੇ ਸ਼੍ਰੀ ਹਰਿਮੰਦਰ ਸਾਹਿਬ ਦੇ ਇਲਾਵਾ ਧਾਰਮਿਕ ਤੌਰ ਤੇ ਦੇਖਿਆ ਜਾਵੇ ਤੇ ਇੱਥੇ ਦੂਸਰੇ ਧਰਮਾਂ ਦੇ ਦੁਰਗਿਆਣਾ ਮੰਦਿਰ ਹੈ, ਜਿੱਦਾਂ ਰਾਮ ਤੀਰਥ ਹੈਗਾ ਹੈ, ਹੋਰ ਇਸ ਤਰੀਕੇ ਦੇ ਨਾਲ ਸਾਰਾ ਕੁਝ ਇੱਕ ਇੰਟੈਗ੍ਰੇਸ਼ਨ ਦਾ ਮੈਸੇਜ ਵੀ ਦਿੰਦਾ ਹੈ। ਔਰ ਉਸ ਕਰਕੇ ਵੀ ਅੰਮ੍ਰਿਤਸਰ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਹਾਨਤਾ ਆਪਣੀ ਗਲਵੱਕੜੀ ਵਿੱਚ ਲੈ ਕੇ ਬੈਠਾ ਹੋਇਆ ਹੈ। ਇਸ ਕਰਕੇ ਅੰਮ੍ਰਿਤਸਰ ਸ਼ਹਿਰ ਨੂੰ ਜਿਹੜਾ ਹੈ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਹੈ ਉਹ ਦਿੱਤਾ ਜਾਣਾ ਬਣਦਾ ਹੈ। ਜਿੱਥੇ ਤੱਕ
ਪ੍ਰੋਫੈਸਰ ਸਾਹਿਬ, ਅੰਮ੍ਰਿਤਸਰ ਨੂੰ ਪਵਿੱਤਰਤਾ ਦਾ ਦਰਜਾ ਦੇਣ ਦੀ ਗੱਲ ਤੁਸੀਂ ਕਰ ਰਹੇ ਹੋ, ਤੁਹਾਡੇ ਤੋਂ ਪਹਿਲਾਂ ਵੀ ਕਈ ਜਥੇਬੰਦੀਆਂ ਨੇ, ਮਤਲਬ ਈਵਨ ਲੋਕੀ ਵੀ ਇਸ ਦੀ ਮੰਗ ਕਰਦੇ ਆ ਰਹੇ ਨੇ ਕਿ ਇਸ ਨੂੰ ਪਵਿੱਤਰ ਸ਼ਹਿਰ ਐਲਾਨਿਆ ਜਾਏ, ਕਿਉਂਕਿ ਇਹ ਮੁਕੱਦਸ ਸਥਾਨ ਹੈ। ਇਸ ਸਥਾਨ ਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਧਾਰਮਿਕ ਮਹੱਤਤਾ ਤੇ ਹੈਗੀ ਹੈਗੀ ਹੈ, ਉਸ ਨੂੰ ਸੁਧਾਰਨ ਲਈ, ਉਸ ਨੂੰ ਹੋਰ ਉਭਾਰਨ ਦੇ ਲਈ ਇਹ ਚੀਜ਼ ਹੋਣੀ ਚਾਹੀਦੀ ਹੈ। ਇਸ ਦੇ ਨਾਲ ਤੁਸੀਂ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪਰਬ ਨੂੰ ਅਸੀਂ ਜਿਹੜਾ ਮਨਾ ਰਹੇ ਹਾਂ, ਗੁਰਦੁਆਰਾ ਸ਼੍ਰੀ ਅਨੰਦਪੁਰ ਸਾਹਿਬ ਦੇ ਸ਼ਹਿਰ ਨੂੰ ਵੀ ਕਿਹਾ ਹੈ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਹੈ?
ਅਨੰਦਪੁਰ ਸਾਹਿਬ, ਮੈਂ ਸਮਝਦਾ ਇਹਦਾ ਪਹਿਲਾਂ ਤਾਂ ਨਾਮ ਸੀਗਾ ਜੀ ਨਾਨਕੀ ਚੱਕ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਜ਼ਮੀਨ ਖਰੀਦ ਕੇ ਇਹ ਸ਼ਹਿਰ ਵਸਾਇਆ ਸੀਗਾ ਔਰ ਬਾਅਦ ਦੇ ਵਿੱਚ ਇਸ ਸ਼ਹਿਰ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਰੱਖਿਆ। ਔਰ ਇਹ ਉਹ ਪਵਿੱਤਰ ਸਥਾਨ ਹੈ, ਸ਼ਹਿਰ ਹੈ, ਜਿੱਥੇ ਕਿ ਤਖਤ ਕੇਸਗੜ੍ਹ ਸਾਹਿਬ ਤੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਸੀਗੀ। ਮਤਲਬ ਕਿ ਪੰਜ ਪਿਆਰੇ ਜਿਸ ਵੇਲੇ ਪਹਿਲੀ ਵਾਰੀ ਜਿਹੜਾ ਅੰਮ੍ਰਿਤ ਛਕਾਇਆ ਗਿਆ, ਉਹ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ, ਉਹ ਅਨੰਦਪੁਰ ਸਾਹਿਬ ਤੋਂ ਸੀਗਾ। ਉਹ ਦੇਖੋ ਕਿਤਨੀ ਗੁਰੂ ਸਾਹਿਬ ਦੇ ਕਿਤਨਾ ਜ਼ਬਰਦਸਤ ਵਿਜ਼ਨ ਸੀਗਾ ਕਿ ਇਸ ਦਾ ਨਾਂ ਹੀ ਰੱਖਿਆ ਅਨੰਦਪੁਰ। ਭਾਵ ਕਹਿਣ ਦਾ ਕਿ ਇੱਥੋਂ ਹਮੇਸ਼ਾ ਪੂਰੀ ਕਾਇਨਾਤ ਨੂੰ, ਸਾਰਿਆਂ ਨੂੰ ਆਨੰਦ ਹੀ ਆਨੰਦ ਮਿਲੇਗਾ। ਔਰ ਹੋਇਆ ਵੀ ਇੱਦਾਂ ਕਿ ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਕਸ਼ਮੀਰੀ ਪੰਡਿਤ ਜਾਂਦੇ ਨੇ ਕਿ ਸਾਡਾ ਧਰਮ ਔਰੰਗਜ਼ੇਬ ਦੇ ਹੱਥੋਂ ਖਤਰੇ 'ਚ ਪੈ ਚੁੱਕਿਆ ਹੈ ਤੇ ਸਾਨੂੰ ਸਾਡਾ ਜਿਹੜਾ ਤੁਸੀਂ ਬਾਂਹ ਫੜੋ, ਤੇ ਗੁਰੂ ਤੇਗ ਬਹਾਦਰ ਸਾਹਿਬ ਇਸੇ ਥਾਂ ਤੋਂ ਕੁਰਬਾਨੀ ਦੇਣ ਲਈ, ਸ਼ਹਾਦਤ ਦੇਣ ਲਈ ਦਿੱਲੀ ਵਾਲੇ ਪਾਸੇ ਚਾਲੇ ਪਾਉਂਦੇ ਨੇ। ਤੇ ਇਹਦੇ ਨਾਲ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਜੋ ਜ਼ੁਲਮ ਔਰੰਗਜ਼ੇਬ ਕਰ ਰਿਹਾ ਸੀਗਾ, ਉਸ ਜ਼ੁਲਮ ਤੇ ਅਤਿਆਚਾਰ ਨੂੰ ਖਤਮ ਕਰਨ ਦੀ ਲੜਾਈ ਵੀ ਇੱਥੋਂ ਹੀ ਸ਼ੁਰੂ ਕੀਤੀ ਸੀ। ਸੋ ਮੇਰਾ ਮਤਲਬ ਕਹਿਣ ਦਾ ਹੈ ਕਿ ਅਨੰਦਪੁਰ ਇੱਕ ਐਸਾ ਸਥਾਨ ਹੈ ਹਿੰਦੁਸਤਾਨ ਦਾ ਕਿ ਜੇਕਰ ਇਤਿਹਾਸ ਨੂੰ ਜੁਡੀਸ਼ੀਅਸਲੀ ਐਨਾਲਿਸਿਸ ਕਰੀਏ ਕਿ ਜੇ ਅਨੰਦਪੁਰ ਨਾ ਹੁੰਦਾ ਤੇ ਸ਼ਾਇਦ ਅੱਜ ਹਿੰਦੁਸਤਾਨ ਦਾ ਨਕਸ਼ਾ ਕੁਝ ਹੋਰ ਹੋਣਾ ਸੀਗਾ, ਕਿਉਂਕਿ ਇੱਥੋਂ ਹੀ ਮੁਗਲ ਸਮਰਾਟ ਦੀ ਜੜ੍ਹਾਂ ਪੁੱਟਣ ਦੀ ਸਾਰੀ ਵਿਉਂਤਬੰਦੀ ਇੱਥੋਂ ਹੀ ਹੋਈ ਸੀਗੀ। ਸੋ ਇਸ ਕਰਕੇ ਇਹ ਸ਼ਹਿਰ ਆਪਣੇ ਆਪ ਦੇ ਵਿੱਚ ਇੱਕ ਐਸਾ ਇਤਿਹਾਸ, ਐਸੀ ਮਨੁੱਖਤਾ, ਮਨੁੱਖੀ ਅਧਿਕਾਰਾਂ ਦੀ ਗੱਲ ਸਮੋ ਕੇ ਬੈਠਾ ਹੈ ਕਿ ਮੈਂ ਸਮਝਦਾ ਹਾਂ ਕਿ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਪਹਿਲ ਦੇ ਆਧਾਰ ਦੇ ਉੱਤੇ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਡਿਕਲੇਅਰ ਕਰਨਾ ਚਾਹੀਦਾ ਹੈ, ਹੋਰ ਅੰਮ੍ਰਿਤਸਰ ਸ਼ਹਿਰ ਨੂੰ ਡਿਕਲੇਅਰ ਕਰਨਾ ਚਾਹੀਦਾ ਹੈ। ਤੇ ਨਾਲ ਦੇ ਨਾਲ ਮੈਂ ਇੱਕ ਗੱਲ ਕਹਾਂਗਾ, ਕਿ ਜਿਹੜੀਆਂ ਇਹ ਦੋ ਸ਼ਤਾਬਦੀਆਂ ਪੰਜਾਬ ਸਰਕਾਰ ਮਨਾ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ, ਇਹ ਦੋ ਸ਼ਤਾਬਦੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ, ਪੰਜਾਬ ਦੇ ਲੋਕਾਂ ਨੂੰ ਅਤੇ ਸਮੁੱਚੇ ਮੈਂ ਕਹਿੰਦਾ ਕਿ ਸਿੱਖ ਭਾਈਚਾਰੇ ਨੂੰ ਤੇ ਨਾਨਕ ਨਾਮ ਲੇਵਾ ਜਿੱਥੇ ਕਿਧਰੇ ਵੀ ਬੈਠਾ ਦੇਸ਼ ਵਿਦੇਸ਼ਾਂ ਵਿੱਚ, ਇਸ ਤੋਂ ਵੱਡਾ ਹੋਰ ਕੋਈ, ਮੈਂ ਕਹਿੰਦਾ ਹਾਂ ਕਿ ਸ਼ਰਧਾ ਦੇ ਫੁੱਲ ਇਸ ਤੋਂ ਵੱਡੇ ਨਹੀਂ ਹੋ ਸਕਦੇ। ਇਸ ਨੂੰ ਮਨਾਉਣ ਵਾਸਤੇ ਇਹਨਾਂ ਨੂੰ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਣਾ ਚਾਹੀਦਾ ਹੈ ਔਰ ਇਹ ਉਸੇ ਤਰਜ਼ 'ਤੇ ਹੋਣਾ ਚਾਹੀਦਾ ਹੈ ਜਿਸ ਤਰੀਕੇ ਨਾਲ ਹਰਿਦੁਆਰ ਹੈਗਾ ਹੈ, ਇਸੇ ਤਰੀਕੇ ਨਾਲ ਰਿਸ਼ੀਕੇਸ਼ ਹੈ, ਦੇ ਆਪਾਂ ਕਹੀਏ ਕਿ ਕਾਸ਼ੀ ਹੈ, ਕੁਰੂਕਸ਼ੇਤਰਾ ਹੈ। ਇਹ ਇਸੇ ਤਰਜ਼ ਉੱਤੇ ਇਹ ਆਫੀਸ਼ੀਅਲੀ ਨੋਟੀਫਿਕੇਸ਼ਨ ਹੋਣੀ ਚਾਹੀਦੀਆਂ ਨੇ। ਆਫੀਸ਼ੀਅਲ ਨੋਟੀਫਿਕੇਸ਼ਨ ਦੇ ਬਾਅਦ ਇਹ 'ਚ ਜਿਹੜੇ ਡੂਜ਼ ਐਂਡ ਡੋਂਟਸ ਨੇ ਤੇ ਕੀ ਕਰਨਾ ਚਾਹੀਦਾ, ਕੀ ਹੋਣਾ ਚਾਹੀਦਾ, ਇਹ ਸਾਰਾ ਕੁਝ ਜਿਹੜਾ ਹੈ ਸਪੈਸੀਫਿਕਲੀ ਮੈਂਸ਼ਨ ਹੋਣਾ ਚਾਹੀਦਾ ਹੈ।
ਹਵਾਰਾ ਕਮੇਟੀ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਅੰਮ੍ਰਿਤਸਰ ਸਾਹਿਬ ਨੂੰ ਔਰ ਸ਼੍ਰੀ ਅਨੰਦਪੁਰ ਸਾਹਿਬ ਨੂੰ। ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਦੱਸਦੇ ਪਏ ਨੇ ਕਿ ਇਹ ਪਵਿੱਤਰ ਸ਼ਹਿਰ ਇਸ ਕਰਕੇ ਹੋਣੇ ਚਾਹੀਦੇ ਨੇ ਕਿਉਂਕਿ ਡੇ 1 ਤੋਂ ਹੀ ਇਹਦੀ ਮੰਗ ਉੱਠਦੀ ਆ ਰਹੀ ਹੈ। ਹੁਣ ਜਦੋਂ ਸ਼ਤਾਬਦੀ ਮਨਾ ਰਹੀ ਹੈ ਪੰਜਾਬ ਸਰਕਾਰ, ਪੰਜਾਬ ਸਰਕਾਰ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਇਹ ਕਿਹਾ ਸੀਗਾ ਕਿ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿਆਂਗੇ, ਯਾਨੀ ਕਿ ਇਹਨੂੰ ਐਲਾਨਾਂਗੇ, ਪਰ 3.5 ਸਾਲ ਹੋ ਚੁੱਕੇ ਨੇ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਹੁਣ ਜਿਹੜਾ ਉਹਨਾਂ ਵੱਲੋਂ ਸੁਝਾਅ ਮੰਗਿਆ ਗਿਆ ਹੈ ਸ਼ਤਾਬਦੀ ਮਨਾਉਣ ਦੇ ਲਈ, ਤੁਸੀਂ ਹਵਾਰਾ ਕਮੇਟੀ ਵੱਲੋਂ ਵੀ ਇੱਕ ਉਹਨਾਂ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਇਹਨਾਂ ਨੂੰ ਪਹਿਲਾਂ ਪਵਿੱਤਰ ਦਰਜਾ। ਤੁਹਾਡਾ ਕੀ ਕਹਿਣਾ ਹੈ?
ਜਿਹੜਾ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਕਰਾਰ ਦੇਣ ਦੀ ਗੱਲ ਹੈ, ਇਹ ਅੱਜ ਨਹੀਂ, ਬੜੇ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ। ਇਹ 80-81 ਤੋਂ ਸੰਤ ਬਾਬਾ ਜਰਨੈਲ ਸਿੰਘ ਹੁਣਾਂ ਵੱਲੋਂ ਵੀ ਇਹ ਜਿਹੜਾ ਸੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਕਰਾਰ ਦੇਣ ਦੀ ਗੱਲ ਕੀਤੀ ਸੀ। ਉਸ ਸਮੇਂ ਕੁਝ ਨੌਜਵਾਨਾਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਸੀ ਉਹ ਖੋਖੇ ਜਿਹੜੇ ਸੀ ਤੰਬਾਕੂ ਬੀੜੀ ਦੇ, ਉਹ ਵੀ ਸਾੜ ਦਿੱਤੇ ਗਏ ਸੀ। ਇਸ ਕਰਕੇ ਉਸ ਸਮੇਂ ਵੀ ਬੜੀ ਵੱਡੀ ਮੰਗ ਸੀ ਜਿਹੜੀ ਸਰਕਾਰਾਂ ਨੇ ਇਹ ਉਸ ਸਮੇਂ ਵੀ ਮੰਗੀ ਨਹੀਂ। ਲੰਬੇ ਸਮੇਂ ਤੋਂ ਇਹ ਮੰਗਾਂ ਜਿਹੜੀਆਂ ਵਾ ਇਹ ਉੱਠਦੀਆਂ ਆ ਰਹੀਆਂ ਵਾ। ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਿੱਖਾਂ ਨੂੰ ਕਿਉਂ ਇਹ ਜਿਹੜੀਆਂ ਮੰਗਾਂ ਇਹਨਾਂ ਨੂੰ ਯਾਦ ਕਰਾਉਣੀਆਂ ਪੈਂਦੀਆਂ ਵਾ, ਕਿਉਂਕਿ ਹਰ ਵੇਲੇ ਹਰ ਸਮੇਂ ਸਿੱਖਾਂ ਨੂੰ ਆਪਣਾ ਕੋਈ ਪ੍ਰੋਟੈਸਟ ਕਰਨਾ ਪੈਂਦਾ ਵਾ, ਕੋਈ ਮੀਡੀਆ ਦੇ ਵਿੱਚ ਜਾਣਾ ਪੈਂਦਾ ਵਾ। ਇਹ ਸਿਆਸੀ ਲੋਕ ਜਿਹੜੇ ਆ ਨਾ, ਇਹ ਸਿਆਸੀ ਭਾਵਨਾ ਜਿਹੜੀਆਂ ਵਾ ਉਹਨਾਂ ਨਾਲ ਖਿਲਵਾੜ ਕਰਦੇ ਆ ਜਦੋਂ ਚੋਣਾਂ ਆਉਂਦੀਆਂ ਵਾ।
ਹੁਣ ਤਾਂ ਪੰਜਾਬ ਸਰਕਾਰ ਨੇ ਸੁਝਾਅ ਮੰਗੇ ਨੇ ਜੀ, ਤੁਹਾਡਾ ਸੁਝਾਅ ਵੀ ਤੁਹਾਡੇ ਕੋਲੋਂ ਮੰਗਿਆ ਗਿਆ ਕਿ ਤੁਸੀਂ ਵੀ ਦੱਸੋ ਕਿ ਅੰਮ੍ਰਿਤਸਰ ਸਾਹਿਬ ਨੂੰ ਔਰ ਅਨੰਦਪੁਰ ਸਾਹਿਬ ਨੂੰ ਲਈ ਜਿਹੜੀਆਂ ਸ਼ਤਾਬਦੀਆਂ ਮਨਾ ਰਹੇ, ਤੁਹਾਡਾ ਸੁਝਾਅ ਮੰਗਿਆ ਉਹਨਾਂ ਨੇ ਤੇ ਤੁਸੀਂ ਆਪਣਾ ਸੁਝਾਅ ਵੀ ਦੇ ਰਹੇ ਹੋ।
ਅਸੀਂ ਆਪਣਾ ਸੁਝਾਅ ਵੀ ਦੇ ਰਹੇ ਹਾਂ ਵੀ ਜੇ ਆਪਾਂ ਚੋਣ ਮੈਨੀਫੈਸਟੋ ਦੌਰਾਨ ਆਪਾਂ ਵਾਅਦੇ ਕੀਤੇ ਲੋਕਾਂ ਕੋਲ ਵੋਟਾਂ ਲੈਣ ਬਦਲੇ, ਅੱਜ ਇਹ ਲੋਕਾਂ ਦੀ ਕਚਹਿਰੀ ਦੇ ਵਿੱਚ ਖੜੇ ਆ, ਸਾਲ ਡੇਢ ਸਾਲ ਰਹਿ ਗਿਆ ਵਾ, ਇਹਨਾਂ ਨੂੰ ਇਹ ਯਾਦ ਅਸੀਂ ਕਰਾਉਨੇ ਆ ਵੀ ਤੁਸੀਂ ਇਹ ਜਿਹੜੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਆ ਇਹ ਆਪਣੇ ਪੂਰੇ ਕਰੋ, ਕਿਉਂਕਿ ਜੇ ਤੁਸੀਂ ਸ਼ਤਾਬਦੀਆਂ ਮਨਾਉਣੀਆਂ ਵਾ 450 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਮਨੁੱਖਤਾ ਦੇ ਲਈ ਉਹਨਾਂ ਕੁਰਬਾਨੀ ਦਿੱਤੀ ਆ।
ਜੀ ਬਿਲਕੁਲ।
ਤੇ ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ, ਜਦੋਂ ਕਸ਼ਮੀਰੀ ਪੰਡਤ ਜਿਹੜੇ ਆ ਇਹ ਦੁਖੀ ਹੋ ਕੇ ਆਏ ਆ ਤੇ ਉਹਨਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਤੁਹਾਡੇ ਤੋਂ ਪਿਤਾ ਜੀ ਹੋਰ ਕੋਈ ਵੱਡਾ ਹੋ ਹੀ ਨਹੀਂ ਸਕਦਾ ਜਿਹੜਾ ਕੁਰਬਾਨੀ ਕਰ ਸਕੇ। ਉਹਨਾਂ ਨੇ ਆਪਣੀ ਇਹ ਬਲੀਦਾਨ ਦਿੱਤਾ। ਇਹਨਾਂ ਨੂੰ ਸਰਕਾਰਾਂ ਨੂੰ ਇਹ ਚਾਹੀਦਾ ਵਾ ਵੀ ਅੱਜ ਸਮਾਂ ਵਾ, ਸਾਲ ਡੇਢ ਸਾਲ ਦਾ ਰਹਿ ਗਿਆ ਵਾ, ਅਸੀਂ ਜੋ ਵਾਅਦੇ ਕੀਤੇ ਆ ਅਨੰਦਪੁਰ ਸਾਹਿਬ ਨੂੰ, ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦੇਵਾਂਗੇ, ਇਹਨਾਂ ਨੂੰ ਦੇਣਾ ਚਾਹੀਦਾ ਸੀ ਤੇ ਇਹੋ ਸੁਝਾਅ ਦਿੰਦੇ ਆ। ਕਿਉਂ ਅਸੀਂ ਕੋਈ ਵਾਧੂ ਮੰਗਦੀ ਤੇ ਇਹਨਾਂ ਕੋਈ ਗੱਲ ਨਹੀਂ ਕਰਦੇ ਸੀ, ਆਪ ਦਾ ਸੁਝਾਅ ਕਰਦੇ। ਹੁਣ ਸਮਾਂ ਆ ਗਿਆ ਵਾ, ਉਹ ਸਮੇਂ ਦੇ ਵਿੱਚ ਵਿੱਚ ਜਿਹੜਾ ਵਾ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਕਰਾਰ ਦਿੱਤਾ ਜਾਵੇ। ਇੱਥੇ ਕੋਈ ਤੰਬਾਕੂ ਬੀੜੀ ਦਾ ਖੋਖਾ ਨਹੀਂ ਹੋਣਾ ਚਾਹੀਦਾ, ਕੋਈ ਇੱਥੇ ਸ਼ਰਾਬ ਦਾ ਠੇਕਾ ਨਹੀਂ ਹੋਣਾ ਚਾਹੀਦਾ। ਅੱਗੇ ਵੀ ਮੰਗਾਂ ਉੱਠਦੀਆਂ ਰਹੀਆਂ ਵਾ, ਛੋਟੀਆਂ ਛੋਟੀਆਂ ਜਥੇਬੰਦੀਆਂ ਵੀ ਉਠਾਉਂਦੀਆਂ। ਮੈਂ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦਾ ਮੇਰਾ ਖਿਆਲ ਮੁਲਾਜ਼ਮ ਹੈ ਰਣਜੀਤ ਸਿੰਘ ਭੋਮਾ, ਉਹ ਵੀ ਇਹ ਗੱਲ ਕਰਦਾ ਰਿਹਾ ਵਾ ਵੀ ਇਹ ਅੰਮ੍ਰਿਤਸਰ ਸ਼ਹਿਰ ਦਾ ਜਿਹੜਾ ਪਵਿੱਤਰ ਸ਼ਹਿਰ ਦਾ ਲੰਮੇ ਸਮੇਂ ਦੀ ਮੰਗ ਆ। ਅਸੀਂ ਇਹ ਇਹਨਾਂ ਨੂੰ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਕੇਜਰੀਵਾਲ ਸਾਹਿਬ ਨੂੰ, ਵੀ ਤੁਸੀਂ ਸਰਕਾਰ ਬਣਾਈ ਆ, ਹੁਣ ਜਿਹੜੀ ਆ ਤੁਸੀਂ ਵਾਅਦਾ ਕੀਤਾ ਆਪਣਾ ਚੋਣ ਵਾਅਦਾ ਜਿਹੜਾ ਪੂਰਾ ਕਰੋ। ਅਸੀਂ ਸਾਡਾ ਇਹੀ ਸੁਝਾਅ ਆ।
ਜੀ ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ ਸਰ। ਸੋ ਹਵਾਰਾ ਕਮੇਟੀ ਵੱਲੋਂ ਵੀ ਅੱਜ ਪੰਜਾਬ ਸਰਕਾਰ ਨੂੰ ਇੱਕ ਸੁਝਾਅ ਦਿੱਤਾ ਹੈ ਕਿ ਕਿਉਂਕਿ ਪੰਜਾਬ ਸਰਕਾਰ ਵੱਲੋਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਮਨਾਉਣ ਦੇ ਲਈ, ਸ਼ਤਾਬਦੀ ਮਨਾਉਣ ਦੇ ਲਈ ਲੋਕਾਂ ਕੋਲੋਂ ਸੁਝਾਅ ਮੰਗੇ ਨੇ। ਸ਼੍ਰੀ ਹਰਿਮੰਦਰ ਸਾਹਿਬ ਦਾ 450 ਸਾਲਾ ਸਥਾਪਨਾ ਦਿਵਸ ਲਈ ਵੀ ਸ਼ਤਾਬਦੀ ਹੈ ਜਿਹੜੀ ਉਹ ਮਨਾਉਣ ਦੇ ਲਈ ਸੁਝਾਅ ਲੋਕਾਂ ਕੋਲ ਮੰਗੇ ਨੇ। ਹੁਣ ਇਸ ਸੁਝਾਵਾਂ ਦੀ ਲੜੀ ਦੇ ਵਿੱਚ ਹਵਾਰਾ ਕਮੇਟੀ ਵੱਲੋਂ ਵੀ ਸੁਝਾਅ ਦਿੱਤਾ ਗਿਆ ਹੈ ਕਿ ਅੰਮ੍ਰਿਤਸਰ ਸ਼ਹਿਰ ਔਰ ਤਖਤ ਸ਼੍ਰੀ ਅਨੰਦਪੁਰ ਸਾਹਿਬ ਨੂੰ ਵੀ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਹੈ, ਤਾਂ ਜੋ ਇੱਥੋਂ ਜਿਹੜੀ ਪਵਿੱਤਰਤਾ ਹੈ ਉਹ ਸਾਹਮਣੇ ਆਵੇ ਔਰ ਇੱਥੇ ਜਿਹੜੀ ਮੀਟ, ਸ਼ਰਾਬ, ਆਂਡੇ ਔਰ ਇਹਦੇ ਜਿਹੜਾ ਸੇਵਨ ਹੁੰਦਾ ਜਾਂ ਇੱਥੇ ਵਿਕਦਾ ਹੈ ਉਹ ਬੰਦ ਹੋਵੇ, ਪਵਿੱਤਰ ਸ਼ਹਿਰ ਐਲਾਨਿਆ ਜਾਏ। ਇਹ ਜਿਹੜੀ ਵਾਅਦਾ ਹੈ ਚੋਣ ਮਨੋਰਥ ਪੱਤਰ ਦੇ ਵਿੱਚ ਵੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਕਹਿ ਚੁੱਕੀ ਹੈ ਕਿ ਅਸੀਂ ਇਹਨਾਂ ਦੋਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਆਂਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।